ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਵਦੇ ਇਤਿਹਾਸ ਕੌਮਾਂ ਦੀ ਰੂਹ ਹੁੰਦਾ ਜਾਨੀ ਕਿ ਜਾਨ ਹੁੰਦਾ ਤੇ ਇਹ ਇਤਿਹਾਸ ਦੀ ਅਵਾਰਤ ਜਿਹੜੀ ਆ ਉਹ ਯੋਧਿਆਂ ਦੇ ਖੂਨ ਨਾਲ ਤੇ ਉਹਨਾਂ ਦੀਆਂ ਕੁਰਬਾਨੀਆਂ ਨਾਲ ਲਿਖੀ ਜਾਂਦੀ ਆ ਇਤਿਹਾਸ ਦੇ ਵਿੱਚ ਉੱਕਰ ਹੀ ਜਾਂਦੀ ਆ ਕੁਝ ਦੁਨੀਆਂ ਤੇ ਐਸੇ ਲੋਕ ਹੁੰਦੇ ਨੇ ਜਿਨ੍ਹਾਂ ਦੇ ਵੱਡ ਮਡੇਰਿਆਂ ਨੇ ਇਤਿਹਾਸ ਦੇ ਵਿੱਚ ਸਥਾਨ ਨਾ ਪਾਇਆ ਹੁੰਦਾ ਤੇ ਉਹ ਲੋਕ ਇਤਿਹਾਸ ਦੇ ਨਾਲ ਜਿੱਥੇ ਜੈਲਸ ਕਰਦੇ ਨੇ ਉੱਥੇ ਕਦੇ ਸਾਜ਼ਿਸ਼ ਅਧੀਨ ਇਤਿਹਾਸ ਨੂੰ ਵਿਗਾੜਨ ਦੀ ਕੋਸ਼ਿਸ਼ ਕਰਦੇ ਨੇ ਤੇ ਖਾਸ ਤੌਰ ਤੇ ਜਿਹੜੀਆਂ ਇਤਿਹਾਸਿਕ ਘਟਨਾਵਾਂ ਹੁੰਦੀਆਂ ਨੇ ਮੂਲ ਰੂਪ ਵਿੱਚ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਨੇ ਸੋ ਮੈਨੂੰ ਲੱਗਦਾ ਕਿ ਅੱਜ ਅਸੀਂ ਜਿਹਦੀ ਗੱਲ ਕਰਨ ਜਾ ਰਹੇ ਨੇ ਇੱਕ ਰਾਠੀ ਨਾਮ ਦਾ ਯੂਟਿਊਬਰ ਜਿਹਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਅਧਿਕਾਰ ਨਹੀਂ ਕਿ ਉਹ ਗੁਰੂ ਸਾਹਿਬਾਨ ਦੇ ਬਾਰੇ ਦੇ ਵਿੱਚ ਤੇ ਸਿੱਖਾਂ ਦੇ ਮਹਾਨ ਯੋਧੇ ਇੱਕ ਬਾਬਾ ਬੰਦਾ ਸਿੰਘ ਬਹਾਦਰ ਦੇ ਬਾਰੇ ਦੇ ਵਿੱਚ ਆਪਣੀ AI ਰਾਹੀਂ ਪ੍ਰੋਮੋਸ਼ਨ ਕਰਨ ਦੀ ਗੱਲ ਕਰੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਸ ਦੁਨੀਆ ਦੀ AI ਨਾਲ ਸਿੱਖਾਂ ਦੇ ਇਤਿਹਾਸ ਨੂੰ ਪ੍ਰੋਮੋਟ ਕਰਨ ਦੀ ਜ਼ਰੂਰਤ ਨਹੀਂ ਹੈ ਸਿੱਖਾਂ ਦਾ ਇਤਿਹਾਸ AI ਦੇ ਗੁਲਾਮ ਨਹੀਂ ਹੈ ਇਹ ਬਿਲਕੁਲ ਰੱਦ ਕਰਦੇ ਹਾਂ ਇਸ ਗੱਲ ਤੋਂ ਦੂਸਰੀ ਗੱਲ ਇਹ ਹੈ ਕਿ ਮੈਂ ਦੇਖ ਰਿਹਾ ਕਿ ਇੱਕ ਸਾਜ਼ਿਸ਼ ਹੋ ਰਹੀ ਹੈ ਜਦੋਂ ਕਿ ਗੁਰਤੇਗ ਬਹਾਦਰ ਸਿੰਘ ਮਹਾਰਾਜ ਨੇ ਬਹੁਤ ਵੱਡੀ ਇੱਕ ਕੁਰਬਾਨੀ ਕੀਤੀ ਜਿਸ ਤਰ੍ਹਾਂ ਕਿ ਅੱਜ ਇਹ ਹਿੰਦੁਸਤਾਨ ਆਜ਼ਾਦੀ ਦਾ ਸੁਖ ਵੀ ਮਾਨ ਰਿਆ ਤੇ ਇਸ ਦੇ ਵਿੱਚ ਵੱਡੀ ਗਿਣਤੀ ਦੇ ਲੋਕ ਜਿਹੜੇ ਬਹੁ ਗਿਣਤੀ ਲੋਕ ਆਪਣੇ ਧਰਮ ਦੇ ਪ੍ਰਤੀ ਵੀ ਸੁਰੱਖਿਅਤ ਨਹੀਂ ਗੁਰੂ ਤੇਗ বাহাদুর ਜੀ ਨੇ ਜਨਯੂ ਨੂੰ ਬਚਾਉਣ ਵਾਸਤੇ ਕਸ਼ਮੀਰੀ ਪੰਡਤ ਜਦੋਂ ਆਏ ਸੀ ਤਾਂ ਜਨਯੂ ਨੂੰ ਬਚਾਉਣ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਸ ਕਹਿੰਦੇ ਹੁੰਦੇ ਆ ਕਹਿਣ ਤੇ ਕਿ ਇਹਨਾਂ ਦੀ ਬਾਹ ਕੌਣ ਫੜ ਸਕਦਾ ਸੋ ਉਹਨਾਂ ਨੇ ਚਾਹਨੀ ਚੌਕ ਵਿੱਚੇ ਕੁਰਬਾਨੀ ਦਿੱਤੀ ਸੀ ਜੋ ਇਤਿਹਾਸ ਵੀ ਇਸ ਦੀ ਗੱਲ ਕਰਦਾ ਗੁਰਬਾਣੀ ਵੀ ਇਸ ਗੱਲ ਦਾ ਜ਼ਿਕਰ ਕਰਦੀ ਆ ਤੇ ਦੁਨੀਆ ਵੀ ਇਸ ਗੱਲ ਨੂੰ ਸਮਝਦੀ ਆ ਤੇ ਮੈਨੂੰ ਲੱਗ ਰਿਹਾ ਜਿਹੜਾ ਕਿ ਹੁਣੇ-ਹੁਣੇ 350 ਸਾਲਾਂ ਗੁਰਤੇਗ ਬਾਦ ਦਿੱਤੀ ਮਹਾਰਾਜ ਦਾ ਜਿਹੜਾ ਸਿੱਖਾਂ ਵੱਲੋਂ ਵੱਡੀ ਮਦਦ ਤੇ ਮਨਾਇਆ ਜਾ ਰਿਹਾ ਹੋਰ ਵੀ ਸਰਕਾਰਾਂ ਵੀ ਇਸ ਵਿੱਚ ਸ਼ਾਮਲ ਹੋ ਰਹੀਆਂ ਨੇ ਉਸ ਸਮੇਂ ਤੇ ਇਸ ਰਾਖੀ ਯੂਟਿਊਬਰ ਵੱਲੋਂ ਉਸ ਇਤਿਹਾਸ ਨੂੰ ਵਿਗਾੜਨਾ ਉਸ ਇਤਿਹਾਸ ਦੀ ਕਹਾਣੀ ਨੂੰ ਨੈਗੇਟਿਵ ਕਰਨਾ ਉਸ ਨੂੰ ਇਤਿਹਾਸ ਦੇ ਵਿੱਚੋਂ ਚੁੱਕਣਾ ਤੇ ਇਹ ਗੱਲ ਕਰਨੀ ਜਿਹੜੀ ਆ ਬਹੁਤ ਇੱਕ ਸਾਜਿਦਾਂ ਹਿੱਸਾ ਅਸੀਂ ਦੇਖ ਰਹੇ ਹਾਂ ਕਿ ਪਿਛਲੇ ਸਮੇਂ ਤੋਂ ਕੁਝ ਐਸੇ ਲੋਕ ਤੇ ਸਰਕਾਰਾਂ ਦੀ ਸ਼ਾਇਦ ਤੇ ਕੁਸਾਇਸੀਆਂ ਸ਼ਕਤੀਆਂ ਦੇ ਤੌਰ ਤੇ ਇਹ ਲੋਕ ਜਿਹੜੇ ਆ ਇਸ ਤਰ੍ਹਾਂ ਦਾ ਬਿਹੂਦਾ ਸੇ ਇਤਿਹਾਸ ਨੂੰ ਤਰੋੜ ਮੋੜ ਕੇ ਪੇਸ਼ ਕਰ ਰਹੇ ਨੇ ਰਾਠੀ ਵੱਲੋਂ ਗੁਰੂ ਸਾਹਿਬ ਦੀ ਕੁਰਬਾਨੀ ਜਿਹੜੀ ਆ ਉਹ ਇਸ ਕਰਕੇ ਕੀਤੀ ਗਈ ਆ ਕਿ ਉਹ ਉਹਨਾਂ ਨੂੰ ਉਹਨਾਂ ਨੇ ਕਿਹਾ ਸੀ ਕਿ ਇਸਲਾਮ ਧਰਮ ਕਬੂਲ ਕਰ ਲਓ ਉਹਨੇ ਕਸ਼ਮੀਰੀ ਪੰਡਤਾਂ ਦਾ ਅਧਿਆਇ ਵਿੱਚੋਂ ਚੁੱਕ ਦਿੱਤਾ ਜਿਹੜਾ ਕਿ ਸਾਜ਼ਿਸ਼ ਤਹਿਤ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਬਾਰੇ ਵਿੱਚ ਉਹ ਇਹ ਐਂਡਾ ਜੀ ਬਹੁਤ ਕੁਝ ਜਿਹੜਾ ਫਲਮਾਉਣ ਦੀ ਕੋਸ਼ਿਸ਼ ਕਰਦਾ ਜਿਹੜਾ ਕਿ ਬਿਲਕੁਲ ਗਲਤ ਹੈ ਸਿੱਖ ਕਿਸੇ ਤਰ੍ਹਾਂ ਹੀ ਬਰਦਾਸ਼ਤ ਨਹੀਂ ਕਰਦੇ ਗੁਰੂ ਸਾਹਿਬ ਦੇ ਉਸ ਜੋਰ ਜਜ਼ਬੇ ਤੇ ਦੁਨੀਆ ਨੇ ਜਿਸ ਗੱਲ ਨੂੰ ਦੇਖਿਆ ਉਸ ਗੱਲ ਨੂੰ ਉਹ ਡਾਇਰੈਕਟਿਵ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ ਤੇ ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਦੇ ਬਾਰੇ ਦੇ ਵਿੱਚ ਜੋ ਉਹ ਕੁਝ ਲਿਖ ਰਿਹਾ ਬਿਆਨੀ ਕਰ ਰਿਹਾ ਕਹਿੰਦਾ ਮੈਂ ਆਪਣੇ ਇਤਿਹਾਸ ਸਰੋਤ ਦੀ ਗੱਲ ਕਰਦਾ ਆਪਣੇ ਬਣਾਏ ਹੋਏ ਇਤਿਹਾਸਕ ਸੌਤਿਆਂ ਨਾਲ ਇਤਿਹਾਸ ਮਾੜਨ ਦੀ ਕੋਸ਼ਿਸ਼ ਕਰ ਰਿਹਾ ਕਹਿੰਦਾ ਬੰਦਾ ਸਿੰਘ ਬਹਾਦਰ ਕਦੇ ਵੀ ਉਹ ਸਿੱਖ ਨਹੀਂ ਸੀ ਬਣਿਆ ਅਸੀਂ ਇਸ ਗੱਲ ਦਾ ਦਰਮਾ ਬਰੋਧ ਕਰਦੇ ਹਾਂ ਸਮੁੱਚੇ ਸਿੱਖਾਂ ਨੂੰ ਚਾਹੇ ਦੇਸ਼ ਵਿੱਚ ਨੇ ਚਾਹੇ ਵਿਦੇਸ਼ ਵਿੱਚ ਨੇ ਇਸ ਦੇ ਖਿਲਾਫ ਜਿਹੜਾ ਸੋਸ਼ਲ ਮੀਡੀਆ ਰਾਹੀਂ ਜਵਾਬ ਦੇਈਏ ਇਸ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਤਾਂ ਕਿ ਕੋਈ ਗਾਹਾਂ ਤੋਂ ਇਸ ਤਰ੍ਹਾਂ ਦੀ ਗੱਲ ਕਰਨ ਦੀ ਕੋਸ਼ਿਸ਼ ਨਾ ਕਰੇ ਸ੍ਰੀ ਗੁਰਦਵਾਰਾ ਪ੍ਰਬੰਧ ਕਮੇਟੀ ਦੇ ਜਿਹੜੀਆਂ ਸੰਸਥਾਵਾਂ ਇਸ ਨੂੰ ਮੂਹ ਤੋਰ ਜਵਾਬ ਦੇਣ ਦੀਆਂ ਇਹ ਨੂੰ ਇਹ ਦੱਸ ਦੇਣਗੀਆਂ ਕਿ ਇਤਿਹਾਸ ਨੂੰ ਪ੍ਰਚਾਰਨਤਾ ਕਿਸ ਤਰ੍ਹਾਂ ਦਾ ਢੰਗ ਹੁੰਦਾ ਤੇ ਖਾਸ ਕਰਕੇ ਗੁਰੂ ਸਾਹਿਬਾਨ ਦੇ ਬਾਰੇ ਦੇ ਵਿੱਚ ਕਿਸ ਲੈਚੇ ਤੇ ਕਿਸ ਸਤਕਾਰ ਨਾਲ ਪੇਸ਼ ਆਈਦਾ ਇਹ ਤਾਂ ਇਸ ਤਰ੍ਹਾਂ ਗੱਲ ਕਰਦਾ ਜਿਵੇਂ ਗੁਰੂ ਸਭਾ ਨੇ ਕਿ ਚਾਚੇ-ਤਾਏ ਲੱਗਦੇ ਹੁੰਦੇ ਆ ਗੁਰੂ ਸਾਹਿਬ ਨੇ ਸਾਨੂੰ ਬਾਕੀ ਸਭ ਧਰਮਾਂ ਦੇ ਲਈ ਸਤਕਾਰ ਦਿੱਤਾ ਉਹਨਾਂ ਦੇ ਪੀਰਾਂ-ਪਕਵਾਂ ਨੂੰ ਸਤਕਾਰ ਦਿੱਤਾ ਇਹ ਜਿਹੜਾ ਰਾਠੀ ਆ ਇਸ ਦੇ ਖਿਲਾਫ ਸਰਕਾਰ ਅਸੀਂ ਸਮਝਾਂਗੇ ਜੇ ਸਰਕਾਰ ਕੋ ਕਾਰਵਾਈ ਨਹੀਂ ਕਰਦੀ ਅਸੀਂ ਇਹ ਸਮਝਾਂਗੇ ਕਿ ਇਹ ਸਰਕਾਰ ਦਾ ਦੱਲਾ ਜਿਹੜਾ ਇਤਿਹਾਸ ਨੂੰ ਵੰਗਾਣ ਕੇ ਗੁਰੂ ਸਾਹਿਬਾਨ ਦੀਆਂ ਸ਼ਕਤੀਆਂ ਤੇ ਕਿਕਰੇ ਛਾਲੀ ਕੱਢਦੀ ਕੋਸ਼ਿਸ਼ ਕਰਦਾ ਜਿਹੜੀ ਸਿੱਖ ਕਦੇ ਵੀ ਬਰਦਾਸ਼ਤ ਨਹੀਂ ਕਰਦਾ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ